ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਪਤਨੀ ਪਹੁੰਚ ਗਈ ਵਰਿੰਦਾਵਨ। ਪ੍ਰੇਮਾਨੰਦ ਮਹਾਰਾਜ ਜੀ ਕੋਲ ਜਾ ਕੇ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਭਲੇ ਲਈ ਤੇ ਨਵਜੋਤ ਸਿੰਘ ਸਿੱਧੂ ਨੂੰ ਸੀਐਮ ਚਿਹਰਾ ਬਣਾਉਣ ਦੇ ਲਈ ਅਰਦਾਸ ਕਰ ਰਹੀ ਹੈ, ਬੇਨਤੀ ਕਰ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਸੀਐਮ ਚਿਹਰਾ ਬਣ ਕੇ ਆਉਣ ਤੇ ਪੰਜਾਬ ਦਾ ਭਲਾ ਕਰਨ। ਅੱਗੇ ਪ੍ਰੇਮਾਨੰਦ ਮਹਾਰਾਜ ਜੀ ਨੇ ਕੀ ਕਿਹਾ ਹੈ, ਜੋ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪ੍ਰੇਮਾਨੰਦ ਜੀ ਨੇ ਨਸੀਹਤ ਵੀ ਦਿੱਤੀ ਹੈ ਨਵਜੋਤ ਕੌਰ ਨੂੰ ਤੇ ਨਵਜੋਤ ਸਿੰਘ ਸਿੱਧੂ ਦੇ ਬਾਰੇ ਉਹਨਾਂ ਨੇ ਜੋ ਉਹਨਾਂ ਦੇ ਕੋਲ ਸ਼ਬਦ ਸੀ ਉਹ ਬੋਲੇ ਨੇ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦਾ ਸੀਐਮ ਬਣੇਗਾ ਜਾਂ ਨਵਜੋਤ ਸਿੰਘ ਸਿੱਧੂ ਦਾ ਇਹ ਸੁਪਨਾ ਹੀ ਰਹਿ ਜਾਏਗਾ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਸਮੇਂ ਸਿਰ ਮਿਲ ਸਕੇ। ਸੋ ਵਰਿੰਦਾਵਨ ਦੇ ਵਿੱਚ ਬੈਠੇ ਮਹਾਰਾਜ ਪ੍ਰੇਮਾਨੰਦ ਜੀ ਨਾਲ ਹਰ ਸ਼ਖਸੀਅਤ ਮੁਲਾਕਾਤ ਕਰਨ ਵਾਸਤੇ, ਉਹਨਾਂ ਤੋਂ ਆਸ਼ੀਰਵਾਦ ਲੈਣ ਵਾਸਤੇ ਜਾਂਦੀ ਏ, ਜੋ ਖਾਸ ਤੌਰ ਤੇ ਡਾਕਟਰ ਨਵਜੋਤ ਕੌਰ ਸਿੱਧੂ ਪਹੁੰਚੇ ਨੇ, ਜਿਹੜੇ ਕਿ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਪਤਨੀ। ਉਹਨਾਂ ਨੇ ਇੱਕ ਵੀਡੀਓ ਮੀਡੀਆ ਦੇ ਵਿੱਚ ਸ਼ੇਅਰ ਕਰ ਦਿੱਤੀ ਹੈ ਜਿਸ ਨੇ ਸਭ ਦਾ ਧਿਆਨ ਖਿੱਚਿਆ ਹੈ। ਉਸ ਵੀਡੀਓ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਬਿਹਤਰੀ ਲਈ ਤੇ ਪੰਜਾਬ ਦੇ ਭਲੇ ਲਈ ਅਪੀਲ ਕੀਤੀ ਹੈ ਪ੍ਰੇਮਾਨੰਦ ਜੀ ਕੋਲ ਤੇ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦਾ ਸੀਐਮ ਬਣਨ ਵਾਸਤੇ ਵੀ ਉਹਨਾਂ ਤੋਂ ਆਸ਼ੀਰਵਾਦ ਲਿਆ ਹੈ। ਸੋ ਕਾਂਗਰਸੀ ਨੇਤਾ ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ, ਜੋ ਆਪਣੇ ਪਤੀ ਨੂੰ ਸੀਐਮ ਬਣਨਾ ਦੇਖਣਾ ਚਾਹੁੰਦੀ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਬਿਹਤਰੀ ਲਈ, ਪੰਜਾਬ ਦੇ ਭਲੇ ਲਈ ਤੇ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣ ਲਈ ਉਹ ਬਾਰ-ਬਾਰ ਕੋਸ਼ਿਸ਼ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਜੇਕਰ ਪੰਜਾਬ ਵਿੱਚ ਸੀਐਮ ਬਣਨਗੇ ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ ਹੈ। ਜੇਕਰ ਨਵਜੋਤ ਸਿੰਘ ਸਿੱਧੂ ਦੇ ਅੰਦਰ ਪੰਜਾਬ ਦੀ ਚੀਸ ਹੈ ਤੇ ਉਹਨਾਂ ਦੇ ਕੋਲ ਵੱਡੀ ਕੁਰਸੀ ਹੋਵੇਗੀ, ਤਦੇ ਹੀ ਉਹ ਚੀਸ ਪੂਰੀ ਹੋਵੇਗੀ। ਸੋ ਨਵਜੋਤ ਕੌਰ ਸਿੱਧੂ ਨੇ ਇੰਸਟਾਗ੍ਰਾਮ ਤੇ ਉੱਪਰ ਪ੍ਰੇਮਾਨੰਦ ਮਹਾਰਾਜ ਨਾਲ ਮੁਲਾਕਾਤ ਦਾ ਇਹ ਵੀਡੀਓ ਸਾਂਝਾ ਕੀਤਾ ਹੈ। ਉਸ ਵਿੱਚ ਉਹਨਾਂ ਨੇ ਹੱਥ ਜੋੜ ਕੇ ਪ੍ਰੇਮਾਨੰਦ ਮਹਾਰਾਜ ਦੇ ਸਵਾਲਾਂ ਦੇ ਜਵਾਬ ਸੁਣਦੇ ਹੋਏ ਦੇਖਿਆ ਜਾ ਸਕਦਾ ਹੈ। ਸੋ ਇਸੇ ਦੌਰਾਨ ਉਹਨਾਂ ਨੇ ਪ੍ਰੇਮਾਨੰਦ ਜੀ ਨੂੰ ਪੁੱਛਿਆ ਹੈ ਕਿ ਅਸੀਂ ਸਮਾਜ ਸੇਵਾ ਵਿੱਚ ਸਰਗਰਮ ਹਾਂ, ਸਾਨੂੰ ਆਪਣੇ ਆਪ ਵਿੱਚ ਕਿਹੜੇ ਸੁਧਾਰ ਕਰਨੇ ਚਾਹੀਦੇ ਹਨ ਤਾਂ ਜੋ ਅਸੀਂ ਸਮਾਜ ਦੀ ਬਿਹਤਰ ਸੇਵਾ ਕਰ ਸਕੀਏ। ਸੋ ਪ੍ਰੇਮਾਨੰਦ ਮਹਾਰਾਜ ਨੇ ਨਵਜੋਤ ਕੌਰ ਨੂੰ ਨਸੀਹਤ ਦਿੱਤੀ ਕਿ ਮਾਲਾ ਲੈ ਕੇ ਬੈਠਣਾ ਜ਼ਰੂਰੀ ਨਹੀਂ, ਜੇਕਰ ਸਾਡੇ ਕੋਲ ਜੋ ਅਹੁਦਾ ਹੈ ਉਸ ਨੂੰ ਸਮਾਜ ਦੀ ਭਲਾਈ ਲਈ ਸਹੀ ਅਤੇ ਇਮਾਨਦਾਰੀ ਨਾਲ ਵਰਤਿਆ ਜਾਵੇ ਤਾਂ ਉਸ ਦਾ ਫਲ ਕਈ ਗੁਣਾ ਵੱਧ ਜਾਂਦਾ ਹੈ। ਜੋ ਲੋਕ ਸਿਰਫ ਆਪਣੀ ਖੁਸ਼ੀ ਬਾਰੇ ਸੋਚਦੇ ਹਨ, ਉਹ ਗਲਤ ਰਸਤੇ ਤੇ ਹਨ। ਸੋ ਮਹਾਰਾਜ ਪ੍ਰੇਮਾਨੰਦ ਜੀ ਨਾਲ ਜੋ ਵੀਡੀਓ ਵਾਇਰਲ ਹੋਈ, ਅਸੀਂ ਤੁਹਾਨੂੰ ਉਹ ਵੀਡੀਓ ਦਾ ਇੱਕ ਕਲਿੱਪ ਦਿਖਾਉਂਦੇ ਹਾਂ, ਜਿਸ ਤਰ੍ਹਾਂ ਮਹਾਰਾਜ ਪ੍ਰੇਮਾਨੰਦ ਜੀ ਨੇ ਨਵਜੋਤ ਕੌਰ ਨੂੰ ਨਸੀਹਤ ਦਿੱਤੀ ਏ।
आपका प्रश्न था कि मतलब अभी राज मतलब हम समाज सेवा में हैं और क्या सुधार करें अपने आप में कि समाज की और अच्छे से सेवा कर सकें।
समाज में जो आपको अधिकार और पद मिला हुआ है उसका अधिक से अधिक, जहां सेवाएं नहीं पहुंच पा रही हैं, जो लोग अव्यवस्थित हैं, उनकी व्यवस्था पर ध्यान दीजिए और लोकप्रिय बनिए, समाज प्रिय बनिए। <clears throat> जो समाज की सेवा भगवत भाव से करता है तो भगवान उस पर कृपा करते हैं। जैसे हम सौ रुपया ठीक से खर्चा कर दे तो पिता एक हजार देता है, और एक हजार ठीक से खर्चा कर दे तो एक लाख देने की। ऐसे हमें जो पद मिला है इसका हम सदुपयोग करें, इसका हम समाज को सुख पहुंचाएं और अगला जन्म जो मिलेगा फिर इससे भी प्रकाशवान मिलेगा। इसलिए हमें धर्म कार्य करते हुए समाज को सुख पहुंचाने की चेष्टा सोचनी चाहिए। जो पदों पर बैठकर अपने सुख के लिए सोचते हैं वो गलत है। पद पर तुम्हें पिता और माता की तरह बैठाला गया है, बहुत बड़ा अधिकार मिला है आपको समाज की सेवा का, बहुत बड़ा अधिकार मिला है। आप हमारे समाज को सुखी कर सकते हैं। अगर हम भय और प्रलोभन से बच जाएं और अपने समाज की सेवा करें तो हमारी यही भक्ति है। अलग से लेकर माला चलाने की जरूरत नहीं, हम समाज की सेवा करें, यही भक्ति है।
ਸੋ ਇਹ ਸੀ ਵਰਿੰਦਾਵਨ ਦੇ ਮਹਾਰਾਜ ਪ੍ਰੇਮਾਨੰਦ, ਜਿਨ੍ਹਾਂ ਨੇ ਨਵਜੋਤ ਕੌਰ ਨੂੰ ਨਸੀਹਤ ਦਿੱਤੀ ਹੈ ਕਿ ਮਾਲਾ ਲੈ ਕੇ ਅਲੱਗ ਸੇ ਬੈਠ ਕੇ ਉਹ ਦਿਖਾਵਾ ਨਹੀਂ ਕਰਨਾ। ਜੇਕਰ ਤੁਹਾਡੇ ਕੋਲ ਜੋ ਅਹੁਦਾ ਹੈ ਉਸ ਅਹੁਦੇ ਦੀ ਵਰਤੋਂ ਕਰਕੇ ਤੇ ਲੋੜਵੰਦਾਂ ਤੱਕ ਜਿਹੜਾ ਕਿ ਉਹਨਾਂ ਦੀ ਸਹਾਇਤਾ ਕੀਤੀ ਜਾ ਸਕੇ। ਸੋ ਮਹਾਰਾਜ ਜੀ ਨੇ ਕਿਹਾ ਕਿ ਸਾਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਕਿ ਉਹਨਾਂ ਲੋਕਾਂ ਦੀ ਭਲਾਈ ਵਿੱਚ ਵਿਸ਼ੇਸ਼ ਧਿਆਨ ਦਿੱਤਾ ਜਾਵੇ ਜੋ ਸੇਵਾਵਾਂ ਤੱਕ ਪਹੁੰਚਣ ਤੋਂ ਅਸਮਰੱਥ ਹਨ, ਜੋ ਵਾਂਝੇ ਹਨ ਅਤੇ ਆਰ ਜੋ ਆਰਜ਼ਿਕ ਜੀਵਨ ਦੇ ਜੀ ਰਹੇ ਹਨ। ਪ੍ਰੇਮਾਨੰਦ ਮਹਾਰਾਜ ਜੀ ਨੇ ਸਮਾਜ ਵਿੱਚ ਪ੍ਰਸਿੱਧ ਹੋਣ ਤੋਂ ਪਹਿਲਾਂ ਇੱਕ ਸਮਾਜਿਕ ਵਿਅਕਤੀ ਬਣਨਾ ਜ਼ਰੂਰੀ ਹੈ। ਪ੍ਰੇਮਾਨੰਦ ਮਹਾਰਾਜ ਨੇ ਕਿਹਾ ਕਿ ਪਰਮਾਤਮਾ ਖੁਦ ਉਹਨਾਂ ਲੋਕਾਂ ਨੂੰ ਆਪਣਾ ਆਸ਼ੀਰਵਾਦ ਦਿੰਦਾ ਹੈ ਜੋ ਬ੍ਰਹਮ ਭਾਵਨਾ ਨਾਲ ਸਮਾਜ ਦੀ ਸੇਵਾ ਕਰਦੇ ਹਨ। ਸੋ ਮਹਾਰਾਜ ਜੀ ਨੇ ਅੱਗੇ ਕਿਹਾ ਕਿ ਜਦੋਂ ਤੁਸੀਂ ਦੁਬਾਰਾ ਜਨਮ ਲਵਾਂਗੇ, ਅਸੀਂ ਲਵਾਂਗੇ, ਤਾਂ ਸਾਡਾ ਜੀਵਨ ਇਸ ਤੋਂ ਵੀ ਬਿਹਤਰ ਹੋਵੇਗਾ ਜੇਕਰ ਅਸੀਂ ਸੱਚੇ ਮਨ ਨਾਲ ਸੇਵਾ ਕਰਾਂਗੇ। ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਲੋਕ ਸੱਤਾ ਦੇ ਅਹੁਦਿਆਂ ਤੇ ਬੈਠ ਕੇ ਸਿਰਫ ਆਪਣੀ ਖੁਸ਼ੀ ਬਾਰੇ ਸੋਚਦੇ ਹਨ, ਉਹ ਗਲਤ ਰਸਤੇ ਤੇ ਹਨ। ਸੰਤ ਪ੍ਰੇਮਾਨੰਦ ਮਹਾਰਾਜ ਜੀ ਨੇ ਕਿਹਾ ਕਿ ਅਹੁਦੇ ਜੋ ਮਾਪਿਆਂ ਵਰਗੇ ਲੋਕਾਂ ਤੇ ਰੱਖੇ ਜਾਂਦੇ ਹਨ ਅਤੇ ਸਮਾਜ ਦੀ ਸੇਵਾ ਕਰਨ ਦਾ ਮੌਕਾ ਮਿਲਣਾ ਖੁਸ਼ਕਿਸਮਤੀ ਦੀ ਗੱਲ ਹੈ। ਉਹਨਾਂ ਨੇ ਕਿਹਾ ਕਿ ਸਮਾਜ ਸੇਵਾ ਸੱਚੀ ਭਗਤੀ ਹੈ, ਇਸ ਲਈ ਵਿਸ਼ੇਸ਼ ਮਾਲਾ ਜਪਣ ਦੀ ਕੋਈ ਲੋੜ ਨਹੀਂ। ਜੇਕਰ ਅਸੀਂ ਸ਼ਰਧਾ ਨਾਲ ਸਮਾਜ ਸੇਵਾ ਕਰਾਂਗੇ ਤਾਂ ਇਹ ਸਭ ਤੋਂ ਵੱਡੀ ਭਗਤੀ ਹੋਵੇਗੀ। ਸੋ ਮਹਾਰਾਜ ਪ੍ਰੇਮਾਨੰਦ ਜੀ ਨੇ ਕਿਹਾ ਕਿ ਜੋ ਅੱਜ ਤੁਹਾਡੇ ਕੋਲੇ ਤੁਸੀਂ ਇਸ ਨੂੰ ਹੀ ਸੇਵਾ ਦੇ ਵਿੱਚ ਲਾਓ, ਆਉਣ ਵਾਲੇ ਸਮੇਂ ਤੁਹਾਨੂੰ ਜ਼ਰੂਰ ਅਹੁਦੇ ਵੀ ਮਿਲਣਗੇ ਔਰ ਤੁਸੀਂ ਕਾਮਯਾਬ ਹੋਵੋਗੇ, ਜੋ ਤੁਹਾਡੇ ਮਨ ਦੀ ਚਾਹਤ ਹੈ ਤੁਹਾਡੀ ਪੂਰੀ ਹੋਵੇਗੀ। ਪ੍ਰੇਮਾਨੰਦ ਮਹਾਰਾਜ ਜੀ ਨੇ ਇਸ਼ਾਰਿਆਂ ਇਸ਼ਾਰਿਆਂ ਵਿੱਚ ਮਹਾਰਾਜਾ ਜੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਨਵਜੋਤ ਸਿੰਘ ਸਿੱਧੂ ਦੇ ਕੋਲ ਜੋ ਅੱਜ ਉਸਦੇ ਕੋਲ ਹੈ ਉਸ ਦੇ ਉੱਪਰ ਹੀ ਜਿਹੜਾ ਆਪਣੀ ਸੇਵਾ ਕਰੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਬ੍ਰਹਮਾ ਖੁਸ਼ ਹੋ ਕੇ ਉਹਨਾਂ ਨੂੰ ਹੋਰ ਵੀ ਉੱਚਾ ਅਹੁਦਾ ਦੇ ਸਕਦੇ ਨੇ, ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਸੀਐਮ ਬਣ ਸਕਦੇ ਨੇ। ਪ੍ਰੇਮਾਨੰਦ ਜੀ ਦੇ ਵੱਲੋਂ ਕੀਤੀ ਗਈ ਇਹ ਜੋ ਭਵਿੱਖਬਾਣੀ ਹੈ, ਪ੍ਰੇਮਾਨੰਦ ਜੀ ਨੇ ਅਸ਼ੀਰਵਾਦ ਦੇ ਦਿੱਤਾ ਹੈ, ਜੋ ਨਵਜੋਤ ਸਿੰਘ ਸਿੱਧੂ ਹੁਣ ਪੰਜਾਬ ਦੇ ਸੀਐਮ ਬਣ ਕੇ ਪੰਜਾਬ ਦੀ ਬਿਹਤਰੀ ਲਈ ਕੰਮ ਕਰਨਗੇ।